ਭਾਬੀ, ਭਾਬੀ ਜੀ, ਤੁਸੀਂ ਇਸ ਤਰ੍ਹਾਂ ਚੁੱਪ-ਚੁੱਪ ਰਹਿ ਕੇ ਆਪਦੇ ਆਪ ਨੂੰ ਤਕਲੀਫ ਕਿਉਂ ਦੇ ਰਹੇ ਹੋ?
ਤਕਲੀਫ? ਤਕਲੀਫ ਤਾਂ ਇੱਕ ਜਿਉਂਦੇ ਇਨਸਾਨ ਨੂੰ ਹੁੰਦੀ ਆ। ਮੈਂ ਤਾਂ ਇੱਕ ਲਾਸ਼ ਆ ਨੇਹਾ।
ਏਦਾਂ ਨਾ ਕਹੋ ਭਾਬੀ ਜੀ। ਕੀ ਹੋਇਆ ਜੇ ਵੀਰਾ ਸਾਨੂੰ ਛੱਡ ਕੇ ਚਲਾ ਗਿਆ? ਪਰ ਉਹਦੀ ਨਿਸ਼ਾਨੀ ਤਾਂ ਹੈਗੀ ਆ ਨਾ ਤੁਹਾਡੇ ਕੋਲ।
ਕੀ ਕਰਾਂਗੀ, ਕੀ ਕਰਾਂਗੀ ਮੈਂ ਇਸ ਨਿਸ਼ਾਨੀ ਨੂੰ ਦੁਨੀਆ ਦੇ ਵਿੱਚ ਲਿਆ ਕੇ? ਆਖਰ ਦੇ ਵਿੱਚ ਲੋਕਾਂ ਦੇ ਤਾਨੇ ਮਿਹਣੇ ਹੀ ਮੈਨੂੰ ਸਹਿਣੇ ਪੈਣੇ ਆ। ਤੇ ਜਦ ਨੂੰ ਇਹਨੇ ਵੱਡਾ ਹੋਣਾ ਆ, ਇਹਨੇ ਬਸ ਮੈਨੂੰ ਇੱਕੋ ਸਵਾਲ ਪੁੱਛਣਾ ਆ ਵੀ ਮਾਂ, ਮੇਰਾ ਬਾਪ ਕਿੱਥੇ ਆ? ਤੇ ਮੈਂ ਕੀ ਜਵਾਬ ਦਊਂਗੀ ਉਹਨੂੰ?
ਭਾਬੀ, ਲੋਕਾਂ ਦੀ ਪਰਵਾਹ ਆਪਾਂ ਕਿਉਂ ਕਰੀਏ, ਜਦੋਂ ਮੈਂ ਤੁਹਾਡੇ ਨਾਲ ਆ, ਵੱਡਾ ਵੀਰਾ ਤੁਹਾਡੇ ਨਾਲ ਆ। ਤੁਸੀਂ ਇਕੱਲੇ ਥੋੜੀ ਹੋ, ਅਸੀਂ ਹੈਗੇ ਤਾਂ ਆ ਤੁਹਾਡੇ ਨਾਲ।
ਮੈਨੂੰ ਪਤਾ ਹੈ ਨੇਹਾ, ਤੂੰ ਮੈਨੂੰ ਬਹੁਤ ਪਿਆਰ ਕਰਦੀ ਆ ਤੇ ਮੇਰਾ ਖਿਆਲ ਵੀ ਪੂਰਾ ਰੱਖਦੀ ਆ, ਪਰ ਮੈਂ ਤੈਨੂੰ ਕਿਵੇਂ ਸਮਝਾਵਾਂ ਕਿ ਅਨਮੋਲ ਦੀ ਕਮੀ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਪੂਰੀ ਕਰ ਸਕਦਾ।
ਹਾਂ, ਮੈਂ ਮੰਨਦੀ ਹਾਂ ਭਾਬੀ, ਪਰ ਉਹ ਸਾਡਾ ਵੀ ਤਾਂ ਭਰਾ ਸੀ ਨਾ। ਉਹਦੀ ਕਮੀ ਤਾਂ ਸੱਚੀ ਕੋਈ ਨਹੀਂ ਪੂਰੀ ਕਰ ਸਕਦਾ।
ਨੇਹਾ, ਤੁਸੀਂ ਦੋਨੋਂ ਭੈਣ ਭਰਾ ਨਾ ਇੱਕ ਦੂਜੇ ਨਾਲ ਫੇਰ ਵੀ ਆਪਦਾ ਦੁੱਖ ਵੰਡਾ ਸਕਦੇ ਹੋ, ਪਰ ਮੈਂ ਆਪਦਾ ਦੁੱਖ ਕਿਹਦੇ ਨਾਲ ਸਾਂਝਾ ਕਰਾਂ?
ਮੈਂ ਸਮਝਦੀ ਹਾਂ ਭਾਬੀ, ਪਰ ਹੁਣ ਆਪਾਂ ਕਰ ਵੀ ਕੀ ਸਕਦੇ ਹਾਂ? ਪਰ ਜੇ ਤੁਸੀਂ ਰੋਜ਼-ਰੋਜ਼ ਐਵੇਂ ਉਦਾਸ ਰਹੋਗੇ ਨਾ, ਤੇ ਤੁਸੀਂ ਆਪ ਹੀ ਦੱਸੋ, ਹੋਣ ਵਾਲੇ ਬੱਚੇ ਤੇ ਅਸਰ ਕੀ ਪਊਗਾ?
ਕੀ ਕਰਾਂ ਫਿਰ ਮੈਂ? ਤੂੰ ਹੀ ਦੱਸ ਨੇਹਾ, ਮੈਂ ਕੀ ਕਰਾਂ? ਮੇਰਾ ਜੀ ਤਾਂ ਕਰਦਾ ਵੀ ਮੈਂ ਇਹਨੂੰ ਇਸ ਦੁਨੀਆ 'ਚ ਲੈ ਕੇ ਹੀ ਨਾ ਆਵਾਂ। ਮੈਂ ਕਿਵੇਂ ਪਾਲੂੰਗੀ ਇਹਨੂੰ ਇਹਦੇ ਬਾਪ ਤੋਂ ਬਿਨਾਂ? ਕਿਵੇਂ ਪਾਲਾਂਗੀ ਮੈਂ ਇਹਨੂੰ?
ਚੁੱਪ ਹੋ ਜਾਓ ਭਾਬੀ, ਮੈਂ ਹੈਗੀ ਆ ਨਾ ਤੁਹਾਡੇ ਨਾਲ। ਨਾਲੇ ਆ ਤੁਸੀਂ ਕਿਹੜੀ ਗੱਲ ਕਰਤੀ? ਕਿਸ ਬੱਚੇ ਨੂੰ ਤੁਸੀਂ ਲੈ ਕੇ ਨਹੀਂ ਆਉਣਾ ਦੁਨੀਆ ਤੇ? ਪਲੀਜ਼ ਭਾਬੀ, ਮੇਰੇ ਵੀਰੇ ਦੀ ਆਤਮਾ ਨੂੰ ਦੁਖੀ ਨਾ ਕਰੋ ਤੁਸੀਂ, ਨਾ ਦੁਖੀ ਕਰੋ।
ਮੈਂ ਹਾਰ ਗਈ ਨੇਹਾ, ਸੱਚੀ ਮੈਂ ਹਾਰ ਗਈ ਹਾਂ। ਮੈਥੋਂ ਹੋਰ ਬਰਦਾਸ਼ਤ ਨਹੀਂ ਹੁੰਦਾ। ਮੈਂ ਨਹੀਂ ਰਹਿ ਸਕਦੀ ਅਨਮੋਲ ਬਿਨਾਂ। ਤੂੰ ਹੀ ਦੱਸ ਮੈਂ ਕੀ ਕਰਾਂ?
ਸੰਭਾਲ ਭਾਬੀ ਆਪਦੇ ਆਪ ਨੂੰ, ਐਂ ਤਾਂ ਸੱਚੀ ਵੀਰੇ ਦੀ ਆਤਮਾ ਬਹੁਤ ਦੁਖੀ ਹੋਊਗੀ। ਨਾ ਰੋ।
ਨੇਹਾ, ਤੂੰ ਪਲੀਜ਼ ਜਾ ਇੱਥੋਂ ਦੀ, ਜਾ।
ਠੀਕ ਆ ਭਾਬੀ, ਮੈਂ ਜਾਣੀ ਆ, ਪਰ ਇੱਕ ਗੱਲ ਕਹੂੰਗੀ, ਜੇ ਤੁਸੀਂ ਅਨਮੋਲ ਵੀਰੇ ਨੂੰ ਸੱਚੀ ਪਿਆਰ ਕਰਦੇ ਸੀ ਨਾ, ਤਾਂ ਤੁਸੀਂ ਆਪਦੀ ਅੱਖ ਚੋਂ ਨਾ ਇੱਕ ਵੀ ਹੰਝੂ ਨਹੀਂ ਬਹਾਓਗੇ। ਕੀ ਹੋ ਗਿਆ ਵੀਰੇ, ਥੱਕੇ ਜਿਹੇ ਲੱਗਦੇ ਹੋਗੇ? ਆਫਿਸ 'ਚ ਕੰਮ ਜ਼ਿਆਦਾ ਸੀ?
ਕੰਮ ਤਾਂ ਹਰ ਰੋਜ਼ ਹੀ ਹੁੰਦਾ ਹੈ, ਪਰ ਅੱਜ ਕੁਝ ਜ਼ਿਆਦਾ ਹੀ ਸੀ ਕੰਮ।
ਵੀਰੇ, ਤੁਸੀਂ ਇਹ ਜੌਬ ਨੂੰ ਛੱਡ ਕਿਉਂ ਨਹੀਂ ਦਿੰਦੇ? ਆਪਣੇ ਕੋਲ ਕਿਹੜਾ ਕਿਸੇ ਚੀਜ਼ ਦੀ ਕਮੀ ਆ?
ਜੋਬ ਨੂੰ ਛੱਡਦਾ? ਤੂੰ ਕੀ ਕਹੀ ਜਾਂਦੀ ਹੈ ਨੇਹਾ? ਇੱਥੋਂ ਪਹੁੰਚਣ ਲਈ ਪਤਾ ਮੈਂ ਕਿੰਨੀ ਮਿਹਨਤ ਕੀਤੀ ਹੈ, ਤੇ ਜਦੋਂ ਅੱਜ ਕਾਮਯਾਬ ਹੋ ਗਿਆ ਤੂੰ ਕਹਿੰਦੀ ਜੋਬ ਛੱਡ ਦੇ।
ਵੀਰੇ, ਮੈਨੂੰ ਪਤਾ ਤੁਸੀਂ ਬਹੁਤ ਸਟਰਗਲ ਕੀਤਾ, ਪਰ ਆਪਣੇ ਕੋਲ ਸਭ ਕੁਝ ਤਾਂ ਹੈਗਾ, ਫਿਰ ਕਿਉਂ ਸਰੀਰ ਨੂੰ ਤਕਲੀਫ ਦਿੰਦੇ ਹੋ ਤੁਸੀਂ?
ਤਕਲੀਫ ਕਾਹਦੀ ਹੈ ਨੇਹਾ? ਇਹ ਮੇਰੀ ਜੋਬ ਹੈ ਤੇ ਹੁਣ ਮੇਰੀ ਆਦਤ ਬਣ ਚੁੱਕੀ ਹੈ। ਮੈਂ ਜੋਬ ਛੱਡ ਦੂੰ, ਪਰ ਜੋਬ ਨੇ ਮੈਨੂੰ ਨਹੀਂ ਛੱਡਣਾ।
ਕਿੰਨਾ ਟਾਈਮ ਐਂ ਕਰਦੇ ਰਹੋਗੇ ਵੀਰੇ? ਆਪਣੇ ਤਾਂ ਮੰਮੀ ਪਾਪਾ ਵੀ ਚੱਲ ਵਸੇ ਤੇ ਤੁਸੀਂ ਤਾਂ ਉਹਨਾਂ ਦਾ ਸੁਪਨਾ ਵੀ ਨਹੀਂ ਪੂਰਾ ਕਰ ਸਕੇ।
ਕਰ ਤਾਂ ਦਿੱਤੇ ਉਹਨਾਂ ਦੇ ਸਾਰੇ ਸੁਪਨੇ ਪੂਰੇ, ਹੁਣ ਹੋਰ ਕਿਹੜਾ ਰਹਿ ਗਿਆ, ਤੂੰ ਦੱਸ ਦੇ।
ਅਣਜਾਣ ਬਣ ਕੇ ਵੀਰੇ ਤੁਸੀਂ ਗੱਲ ਨਾ ਟਾਲੋ। ਤੁਸੀਂ ਵਿਆਹ ਕਿਉਂ ਨਹੀਂ ਕਰਾ ਲੈਂਦੇ?
ਵਿਆਹ? ਵਿਆਹ 'ਚ ਮੇਰਾ ਕੋਈ ਇੰਟਰਸਟ ਨਹੀਂ ਮੇਰੀ ਛੋਟੀ ਭੈਣੇ।
ਕਿਉਂ ਨਹੀਂ ਹੈਗਾ ਇੰਟਰਸਟ? ਮੰਮੀ ਦੇ ਜਿਉਂਦੇ ਜੀ ਤਾਂ ਤੁਸੀਂ ਉਹਨਾਂ ਦੀ ਗੱਲ ਨਹੀਂ ਮੰਨੀ, ਹੁਣ ਤਾਂ ਮੰਨ ਲਓ।
ਜੇ ਮੈਂ ਕਰਵਾਉਣਾ ਹੁੰਦਾ ਨਾ, ਉਦੋਂ ਹੀ ਕਰਵਾ ਲੈਂਦਾ, ਪਰ ਮੇਰਾ ਦਿਲ ਹੀ ਨਹੀਂ ਮੰਨਿਆ।
ਪਰ ਵਜ੍ਹਾ ਕੀ ਹੈ ਵੀਰੇ? ਸਾਡਾ ਵੀ ਦਿਲ ਕਰਦਾ ਭਾਬੀ ਆਵੇ ਘਰੇ, ਛਮ ਛਮ ਕਰਦੀ ਫਿਰੇ।
ਵਜ੍ਹਾ ਕੋਈ ਨਹੀਂ, ਬਸ ਮੇਰਾ ਦਿਲ ਜਿਹਾ ਨਹੀਂ ਕਰਦਾ ਵਿਆਹ ਕਰਾਉਣ ਨੂੰ।
ਅੱਛਾ, ਇਹ ਕਿਵੇਂ ਹੋ ਸਕਦਾ ਹੈ? ਉਹ ਵੀ ਅੱਜ ਦੇ ਜ਼ਮਾਨੇ 'ਚ ਵਿਆਹ ਕਰਾਉਣ ਨੂੰ ਜੀ ਨਹੀਂ ਕਰਦਾ।
ਉਹ ਕਿਹਦੀਆਂ ਗੱਲਾਂ ਕਰੀ ਜਾਂਦੇ ਹੋ? ਬੜੀ ਮਹਿਫਲ ਸਜਾਈ ਆ ਤੁਸੀਂ।
ਲੈ ਆ ਗਿਆ ਹੁਣ, ਇਹਨੂੰ ਦੱਸ ਦੇ।
ਵੀਰੇ ਦੇ ਵਿਆਹ ਦੀ ਗੱਲ ਕਰਦੀ ਆ, ਪਰ ਮੰਨਦਾ ਹੀ ਨਹੀਂ।
ਉਹ ਲੈ, ਵਿਆਹ ਹੀ ਕਰਾਉਣਾ, ਮੈਂ ਕਰਾ ਲੈਣਾ, ਇਹਦੇ 'ਚ ਕਿੱਡੀ ਵੱਡੀ ਗੱਲ ਹੈ?
ਇਹਦਾ ਕਰਾ ਦੋ, ਤੈਨੂੰ ਤਾਂ ਭਾਬੀ ਚਾਹੀਦੀ ਐ।
ਇਹ ਤਾਂ ਕੰਮ ਲੈ, ਇਹਦੀ ਉਮਰ ਤਾਂ ਦੇਖ ਲਓ ਹਲੇ ਕਿੰਨੀ ਛੋਟੀ ਆ। ਤੁਸੀਂ ਕਰਾਓ ਵਿਆਹ।
ਮੈਂ ਨਾ ਹਜੇ ਆਪਦੇ ਕੰਮ ਵੱਲ ਧਿਆਨ ਦੇ ਰਿਹਾ, ਮੈਂ ਵਿਆਹ ਬਾਰੇ ਹਜੇ ਕੁਝ ਨਹੀਂ ਸੋਚਿਆ।
ਉਹ ਲੈ ਫਿਰ, ਜੇ ਬਾਈ ਨਹੀਂ ਸੋਚਦਾ ਤਾਂ ਮੈਂ ਸੋਚ ਲੈਣਾ, ਫਿਰ ਕੀ ਹੁੰਦਾ?
ਤੂੰ ਆਪਦੀ ਬਕਵਾਸ ਬੰਦ ਕਰ ਲੈ ਮੁੰਡਿਆ। ਤੁਹਾਨੂੰ ਪਤਾ ਕੱਲ ਭੂਆ ਦਾ ਫੋਨ ਆਇਆ ਸੀ, ਉਹਨੇ ਆਪਦਾ ਛੋਟਾ ਮੁੰਡਾ ਵੀ ਮੰਗ ਲਿਆ ਤੇ ਉਹ ਤੇਰੇ ਤੋਂ ਵੀ ਛੋਟਾ ਹੈਗਾ।
ਉਹ ਕਰੀ ਜਾਂਦੇ ਭੂਆ ਨੂੰ, ਆਪਾਂ ਨੂੰ ਕੀ ਹੈ? ਮੈਂ ਕੀ ਲੈਣਾ ਨਾਲੇ?
ਆਹੋ, ਤੁਸੀਂ ਦੋਨੇ ਭਰਾਵਾਂ ਨੇ ਭੂਆ ਦਾ ਫੋਨ ਤਾਂ ਚੱਕਣਾ ਨਹੀਂ ਹੁੰਦਾ, ਮਿਹਣੇ ਸੁਣਨ ਨੂੰ ਮੈਂ ਰੱਖੀ ਹੋਈ ਆ।
ਉਹ ਜਦ ਸੁਣਾਈ ਜਾਂਦੇ ਜਿਹਨੇ ਮੇਰੇ ਦੇਣੇ ਦੇਈ ਜਾਂਦੇ, ਲੋਕਾਂ ਦੀ ਫਿਕਰ ਨਾ ਕਰਿਆ ਕਰ, ਲੋਕ ਭੌਂਕਦੇ ਹੁੰਦੇ ਆ।
ਭੈਣੇ, ਤੈਨੂੰ ਕਹੀ ਤਾਂ ਜਾਨਾ, ਜੇ ਬਾਈ ਵਿਆਹ ਨਹੀਂ ਕਰਾਉਂਦਾ ਮੈਂ ਕਰਾ ਲੈਣਾ, ਤੈਨੂੰ ਤਾਂ ਭਾਬੀ ਦਾ ਚਾਹੀਏ।
ਤੂੰ ਚੁੱਪ ਕਰ ਜਾ। ਨਾਲੇ ਟੋਨੀ ਵੀਰੇ, ਤੈਨੂੰ ਪਤਾ ਭੂਆ ਨੇ ਕੀ ਕਿਹਾ? ਕਹਿੰਦੀ ਜੇ ਆਹ ਸਾਲ ਟੋਨੀ ਦਾ ਵਿਆਹ ਨਾ ਨਾ ਹੋਇਆ ਤਾਂ ਕਹਿੰਦੀ ਮੇਰੇ ਤੋਂ ਲਿਖ ਕੇ ਲੈ ਲਓ, ਤੁਹਾਡੇ ਦੋਨੇ ਭੈਣ ਭਰਾਵਾਂ ਦੇ ਵੀ ਵਿਆਹ ਨਹੀਂ ਹੋਣੇ।
ਲੈ ਬਾਈ, ਮੈਂ ਨਹੀਂ ਛੜਾ ਮਰਦਾ, ਮੈਂ ਤਾਂ ਵਿਆਹ ਕਰਾਉਂ, ਤੂੰ ਕਰਾ ਚਾਹੇ ਨਾ ਕਰਾ।
ਬਾਈ, ਮੈਂ ਜੋਬ ਨਹੀਂ ਛੱਡ ਸਕਦਾ, ਤੁਹਾਨੂੰ ਮੈਂ ਕਿੰਨੇ ਵਾਰੀ ਕਹਿਤਾ।
ਗੱਲ ਤਾਂ ਟੋਨੀ ਵੀਰੇ ਦੇ ਵਿਆਹ ਦੀ ਹੋ ਰਹੀ ਆ, ਤੂੰ ਐਵੇਂ ਪੂਛ ਚੱਕੀ ਜਾਂਦਾ।
ਉਹ ਫਿਰ ਜਦੋਂ ਕਰਾਉਂਦੇ ਹੀ ਨਹੀਂ, ਮੈਂ ਤਾਂ ਕਰਾਉਣੀ ਆ, ਮੈਂ ਥੋੜੀ ਛੜਾ ਮਰੂੰਗਾ।
ਵੀਰੇ, ਵਿਆਹ ਤੋਂ ਬਾਅਦ ਜੌਬ ਹੋਣੀ ਨਹੀਂ, ਇੱਕ ਵਾਰੀ ਵਿਆਹ ਤਾਂ ਕਰਾ ਲਓ, ਕਰੀ ਜਾਓ ਜੌਬ ਜਿਹੜੀ ਕਰਨੀ ਆ।
ਉਹ ਹੋਰ ਮੰਨਦਾ ਨਹੀਂ, ਕਰਦਾ ਨਹੀਂ ਕਿਸੇ ਦੀ।
ਉਹ ਯਾਰ, ਮੇਰਾ ਨਾ ਤੜਕੇ ਦਾ ਸਿਰ ਦੁਖੀ ਜਾਂਦਾ, ਤੁਸੀਂ ਉੱਤੋਂ ਆ ਕੇ ਲੱਗ ਗਏ, ਮੈਨੂੰ ਤੇ ਗੱਲ ਨਹੀਂ ਦਿੰਦੇ।
ਲੈ ਵਗ ਜਾ ਬਾਈ। ਵਿਆਹ ਦੀ ਗੱਲ ਕਹੀ ਐ, ਊਂ ਹੀ ਮੱਚਿਆ ਰਹੂ। ਦੇਖ ਕੁੜੀਏ, ਮੈਂ ਤਾਂ ਵਿਆਹ ਜਾ ਕਰਾਉਂਗਾ, ਤੁਸੀਂ ਕਰਾਉਣਾ ਕਰਾਓ, ਨਹੀਂ ਕਰਾਉਂਦੇ ਨਾ ਕਰਾਓ।
ਮੇਰੀ ਗੱਲ ਸੁਣ ਲੈ, ਜੇ ਟੋਨੀ ਵੀਰੇ ਦਾ ਵਿਆਹ ਹੋਊਗਾ ਤਾਂ ਹੀ ਤੇਰਾ ਹੋਊਗਾ।
ਉਹ ਜਾ ਵਗ ਜਾ, ਊਂ ਹੀ ਦਿਮਾਗ ਖਾਈ ਜਾਂਦੀ ਐ। ਮੈਂ ਤਾਂ ਕਰਾਉਂਗਾ, ਟੋਨੀ ਦਾ ਹੋਵੇ ਚਾਹੇ ਨਾ ਹੋਵੇ, ਮੈਂ ਥੋੜੀ ਛੜਾ ਮਾਰਨਾ।
ਪਹਿਲਾਂ ਵੀਰੇ ਦਾ ਵਿਆਹ ਹੋਊਗਾ, ਫੇਰ ਤੇਰਾ ਹੋਊਗਾ। ਚੁੱਪ ਕਰਕੇ ਬਹਿ ਜਾ ਕਰ।
ਉਹ ਫਿਰ ਕਰਾਉਂਦੇ ਹੀ ਨਹੀਂ ਜਦੋਂ, ਹੁਣ ਮੈਂ ਦੱਸ ਕੀ ਕਰਾਂ? ਮੈਂ ਤਾਂ ਕਰਾਉਣੀ ਆ, ਮੈਂ ਥੋੜੀ ਛੜਾ ਮਰਨਾ। ਓਏ ਅੱਡ ਲੈ ਕੁੜੀ ਜੀ, ਵੀ ਤੂੰ ਵੀ ਨਾ ਕਰਾ, ਮੈਂ ਤਾਂ ਕਰਾਉਂਗਾ ਯਾਰ।
ਤੁਸੀਂ ਏਦਾਂ ਕਾਹਤੋਂ ਮੇਰੇ ਵੱਲ ਦੇਖੀ ਜਾਂਦੇ ਹੋ ਜਿਵੇਂ ਕਦੇ ਤੁਸੀਂ ਕੋਈ ਕੁੜੀ ਨਹੀਂ ਦੇਖੀ ਹੋਵੇ?
ਉਹ ਕੁੜੀਆਂ ਤਾਂ ਬਹੁਤ ਦੇਖੀਆਂ, ਪਰ ਤੇਰੇ ਵਰਗੀ ਨਾ ਕਦੇ ਨਹੀਂ ਦੇਖੀ। ਉਹ ਤੇਰੀਆਂ ਅੱਖਾਂ ਜਮਾਂ ਸਮੁੰਦਰ ਵਰਗੀਆਂ, ਜੀ ਕਰਦਾ ਵਿੱਚ ਡੁੱਬ ਕੇ ਮਰ ਜਾਂ।
ਅੱਛਾ, ਇੰਨੇ ਪੰਪ। ਚੱਲ ਤੁਸੀਂ ਮੈਨੂੰ ਇਹ ਦੱਸੋ, ਜੇ ਤੁਸੀਂ ਮੈਨੂੰ ਮਿਲਣਾ ਹੀ ਸੀ ਤਾਂ ਤੁਸੀਂ ਕਿਤੇ ਹੋਰ ਬੁਲਾ ਲੈਂਦੇ, ਇੰਨੀ ਆਥਣੇ ਉਹ ਵੀ ਇੱਥੇ।
ਫਿਰ ਲੋਕਾਂ ਦੀ ਭੀੜ 'ਚ ਬੁਲਾ ਲੈਂਦਾ। ਤੈਨੂੰ ਪਤਾ ਹੈ ਮੈਨੂੰ ਇਕੱਲੇ ਮਿਲਣ 'ਚ ਸਵਾਦ ਆਉਂਦਾ, ਨਾ ਕਿ ਲੋਕਾਂ ਦੀ ਭੀੜ 'ਚ। ਨਾਲੇ ਲੋਕ ਕੀ ਕਹਿੰਦੇ ਤੈਨੂੰ ਪਤਾ ਹੀ ਹੈ ਫਿਰ।
ਮੈਂ ਤੁਹਾਡੀ ਗੱਲ ਨੂੰ ਮੰਨਦੀ ਹਾਂ, ਪਰ ਤੁਹਾਨੂੰ ਐ ਪਤਾ ਮੈਂ ਘਰੇ ਨਾ ਮਸਾਂ ਬਹਾਨਾ ਲਗਾ ਕੇ ਆਈ ਹਾਂ।
ਉਹ ਛਿਪਦੇ ਹੋਏ ਸੂਰਜ ਦੀ ਲਾਲੀ ਨਾ ਪਿਆਰ ਕਰਨ ਵਾਲੇ ਸ਼ੁਭ ਮੰਨੀ ਜਾਂਦੀ ਆ।
ਤੁਹਾਨੂੰ ਬੜਾ ਗਿਆਨ ਆ, ਕਿਤੇ ਤੁਸੀਂ ਪਿਆਰ ਦੀ ਟ੍ਰੇਨਿੰਗ ਤਾਂ ਨਹੀਂ ਲਿੱਤੀ ਜੋ ਤੁਹਾਨੂੰ ਪਹਿਲਾਂ ਹੀ ਇੰਨਾ ਕੁਝ ਪਤਾ ਆ?
ਓਏ ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਯਾਰ, ਮੈਂ ਤਾਂ ਅੱਜ ਤੱਕ ਕਿਸੇ ਕੁੜੀ ਵੱਲ ਦੇਖਿਆ ਤੱਕ ਨਹੀਂ, ਪਰ ਜਿੱਦੇ ਦਾ ਤੈਨੂੰ ਦੇਖਿਆ ਨਾ, ਕਿਸੇ ਹੋਰ ਕੁੜੀ ਵੱਲ ਦੇਖਣ ਨੂੰ ਜੀ ਨਹੀਂ ਕਰਦਾ।
ਸਾਰੇ ਮੁੰਡੇ ਨਾ ਪਹਿਲਾਂ ਕੁੜੀਆਂ ਨੂੰ ਇਦਾਂ ਹੀ ਕਹਿੰਦੇ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਅੱਧ ਵਿਚਕਾਰ ਛੱਡ ਜਾਂਦੇ ਨੇ।
ਉਹ ਮੈਂ ਉਹਨਾਂ ਮੁੰਡਿਆਂ ਚੋਂ ਨਹੀਂ ਵੀ ਤੈਨੂੰ ਅੱਧ ਵਿਚਕਾਰ ਛੱਡ ਜੂੰ। ਜੇ ਹੱਥ ਫੜਿਆ ਨਾ ਤਾਂ ਨਿਭਾ ਕੇ ਛੱਡੂਗਾ, ਪਰ ਤੂੰ ਨਾ ਬਦਲ ਜੀ।
ਮੈਂ ਨਹੀਂ ਬਦਲਦੀ, ਪਰ ਬਸ ਤੂੰ ਕਦੇ ਨਾ ਮੇਰਾ ਯਕੀਨ ਨਾ ਤੋੜੀ, ਕਿਉਂਕਿ ਦਿਲ ਟੁੱਟਿਆ ਹੋਇਆ ਦੁਬਾਰਾ ਜੁੜ ਜਾਂਦਾ ਆ, ਪਰ ਯਕੀਨ ਕਦੇ ਦੁਬਾਰਾ ਨਹੀਂ ਹੁੰਦਾ।
ਤੂੰ ਮੇਰੇ ਤੇ ਭਰੋਸਾ ਰੱਖ ਡਿੰਪਲ, ਮੈਂ ਹਰ ਪਲ ਨਾ ਤੇਰੇ ਨਾਲ ਬਿਤਾਉਣਾ ਚਾਹੁੰਦਾ।
ਮੈਨੂੰ ਪੂਰਾ ਵਿਸ਼ਵਾਸ ਆ ਤੁਹਾਡੇ ਤੇ, ਪਰ ਤੁਹਾਨੂੰ ਹੁਣ ਆਪ ਮੇਰੇ ਘਰੇ ਗੱਲ ਕਰਨੀ ਪੈਣੀ ਆ।
ਹੋ ਕੋਈ ਗੱਲ ਨਹੀਂ, ਘਰੇ ਗੱਲ ਵੀ ਕਰ ਲੂੰਗਾ, ਤੂੰ ਟੈਨਸ਼ਨ ਨਾ ਲੈ। ਜਦੋਂ ਮੈਂ ਤੇਰੇ ਨਾਲ ਆ ਤੈਨੂੰ ਕਾਹਦੀ ਫਿਕਰ ਆ ਫਿਰ?
ਉਹ ਤਾਂ ਤੁਹਾਡੀ ਗੱਲ ਸਹੀ ਆ। ਤੇ ਫਿਰ ਆਪਾਂ ਹੁਣ ਚੱਲੀਏ? ਤੁਹਾਨੂੰ ਪਤਾ ਹੀ ਆ।
ਚੱਲ ਮੈਂ ਤੈਨੂੰ ਛੱਡ ਹੀ ਦਿੰਨਾ ਫਿਰ।
ਨਹੀਂ ਨਹੀਂ, ਮੈਂ ਖੁਦ ਆਪ ਚਲੇ ਜਾਊਂਗੀ। ਐਵੇਂ ਕਿਸੇ ਨੇ ਦੇਖ ਲਿਆ, ਅਗਲਾ ਕਹੂਗਾ ਇੰਨੀ ਆਥਣੇ ਕਿੱਥੋਂ ਆਉਂਦੀ ਹੈ ਇਕੱਲੀ।
ਉਹ ਕੋਈ ਨਹੀਂ ਯਾਰ, ਜਦੋਂ ਪਿਆਰ ਕੀਤਾ ਆਪਾਂ ਵਿਆਹ ਕਰਾਉਣਾ, ਫਿਰ ਆਪਾਂ ਨੂੰ ਕੀ ਡਰ ਹੈ?
ਪਰ ਮੈਂ ਨਹੀਂ ਚਾਹੁੰਦੀ ਕਿ ਆਪਣੇ ਪਿਆਰ ਬਾਰੇ ਹਜੇ ਲੋਕਾਂ ਨੂੰ ਪਤਾ ਲੱਗੇ।
ਚੱਲ ਕੋਈ ਨਹੀਂ, ਤੂੰ ਜਾ ਫਿਰ ਘਰੇ ਜਾ ਕੇ ਫੋਨ ਕਰਦੀ।
ਠੀਕ ਹੈ।
ਠੀਕ ਆ, ਮੈਂ ਵੀ ਆਉਣਾ, ਤੂੰ ਲੰਘ ਜਾ ਕੇਰਾਂ।
ਆਹ ਕੀ ਕਰੀ ਜਾਂਦੇ ਹੋ ਵੀਰੇ? ਮੈਂ ਮਸਾਂ ਕੱਪੜੇ ਤੈਅ ਲਾ ਕੇ ਰੱਖੇ ਨੇਗੇ।
ਉਹ ਕੋਈ ਚੱਜ ਸਿਰ ਕੰਮ ਵੀ ਕਰ ਲਿਆ ਕਰੋ, ਕੋਈ ਕੱਪੜਾ ਕਿਤੇ ਪਿਆ, ਕੋਈ ਕਿਤੇ ਪਿਆ।
ਮੈਂ ਮਸਾਂ ਸੈੱਟ ਕਰਕੇ ਰੱਖੇ ਸੀਗੇ, ਕੰਮ ਵਧਾ ਕੇ ਰੱਖਤਾ ਮੇਰਾ।
ਉਹ ਯਾਰ ਮੈਨੂੰ ਮੇਰਾ ਕੋਈ ਕੱਪੜਾ ਲੱਭਦਾ ਤਾਂ ਹੈ ਨਹੀਂ, ਚੱਲ ਆ ਚੱਕਦੇ ਕੋਈ ਹੋਰ ਆ ਤੇ ਮੂਹਰੇ ਕੋਈ ਹੋਰ ਆ ਜਾਂਦਾ।
ਤੁਹਾਨੂੰ ਹੁਣ ਮੇਰਾ ਕੋਈ ਕੰਮ ਪਸੰਦ ਆਉਣਾ ਤਾਂ ਹੈ ਨਹੀਂਗਾ। ਵਿਆਹ ਕਰਾ ਲਓ, ਮੇਰਾ ਖਹਿੜਾ ਛੁੱਟੇ।
ਅੱਛਾ, ਵਿਆਹ ਤੂੰ ਮੇਰਾ ਤਾਂ ਹੀ ਕਰਾਉਣ ਨੂੰ ਫਿਰਦੀ ਆਂ ਵੀ ਤੇਰਾ ਖਹਿੜਾ ਛੁੱਟ ਜੇ।
ਆਹੋ, ਫਿਰ ਹੋਰ ਕੀ ਕਰਾਂ? ਨਾ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਵਿਆਹ ਕਰਾ ਲੈਣਾ ਚਾਹੀਦਾ? ਮਜਬੂਰੀ ਕੀ ਹੈ ਤੁਹਾਡੀ?
ਮੈਂ ਨਾ ਵਿਆਹ ਦੇ ਚੱਕਰਾਂ ਚੁੱਕਰਾਂ 'ਚ ਨਹੀਂ ਪੈਣਾ ਚਾਹੁੰਦਾ, ਜੇ ਇੰਨਾ ਹੀ ਆ ਨਾ ਛੋਟੇ ਦਾ ਕਰ ਦੋ।
ਤੁਹਾਨੂੰ ਮੇਰੀ ਇਹ ਗੱਲ ਨਾ ਹਰ ਹਾਲਾਤ 'ਚ ਮੰਨਣੀ ਪਊਗੀ। ਮੰਮੀ ਪਾਪਾ ਦਾ ਇਹ ਆਖਰੀ ਸੁਪਨਾ ਗਾ, ਇਹ ਤਾਂ ਪੂਰਾ ਕਰ ਦੋ।
ਉਹੀ ਗੱਲ ਤੇਰੀ ਨੇਹਾ, ਮੰਮੀ ਡੈਡੀ ਦਾ ਸੁਪਨਾ ਕਿਵੇਂ ਅਧੂਰਾ ਰਹਿ ਜਾਊਗਾ? ਕਹੀ ਤਾਂ ਜਾਂਦਾ ਵੀ ਛੋਟੇ ਦਾ ਕਰ ਦਿੰਨੇ ਆਗੇ।
ਕਿਉਂ ਵੀਰੇ, ਤੁਹਾਡਾ ਕੋਈ ਸ਼ੌਂਕ ਨਹੀਂ? ਤੁਹਾਡੀ ਇਹ ਜ਼ਿੰਦਗੀ ਨਹੀਂ ਹੈਗੀ? ਉਹਦਾ ਵੀ ਹੋ ਜਾਣਾਗਾ, ਉਹਦੀ ਲਾਈਫ ਅਲੱਗ ਆ। ਤੁਸੀਂ ਇਕੱਲੇ ਕੀ ਕਰੋਗੇ?
ਮੈਂ ਵਿਆਹ ਕਰਾ ਕੇ ਕੀ ਲੈਣਾ ਹੈ? ਜਦੋਂ ਮੇਰੇ ਨਾਲ ਮੇਰੀ ਛੋਟੀ ਭੈਣ ਹੈਗੀ ਐ, ਅਲੱਗ ਹੁੰਦਾ ਹੋ ਜੀ।
ਮੈਂ ਕਿਹੜਾ ਵੀਰੇ ਸਦਾ ਹੀ ਰਹਿਣਾ, ਇੱਕ ਨਾ ਇੱਕ ਦਿਨ ਮੇਰਾ ਵੀ ਵਿਆਹ ਹੋ ਜਾਊਗਾ, ਫਿਰ ਤੁਸੀਂ ਤਾਂ ਇਕੱਲੇ ਰਹਿ ਜਾਓਗੇ ਨਾ।
ਉਹ ਕੋਈ ਨਾ ਮੇਰੀ ਭੈਣੇ, ਤੂੰ ਫਿਕਰ ਨਾ ਕਰ, ਮੈਂ ਇਕੱਲੇ ਹੀ ਖੁਸ਼ ਹਾਂ।
ਵੀਰੇ, ਤੂੰ ਮੈਨੂੰ ਆਪਦੀ ਭੈਣ ਨਹੀਂ ਮੰਨਦਾ? ਤੈਨੂੰ ਮੰਮੀ ਪਾਪਾ ਦੇ ਸੁਪਨਿਆਂ ਦੀ ਕੋਈ ਕਦਰ ਨਹੀਂ ਹੈਗੀ।
ਉਹ ਭੈਣ ਕਿਉਂ ਨਹੀਂ ਮੰਨਦਾ, ਤੂੰ ਤਾਂ ਸਾਡੀ ਲਾਡਲੀ ਭੈਣ ਐ ਕੱਲੀ ਕੱਲੀ, ਤੇਰੇ ਬਿਨਾਂ ਸਾਡਾ ਹੈ ਹੀ ਕੌਣ ਹੈ?
ਫਿਰ ਐਂ ਕਿਉਂ ਕਰਦੇ ਹੋ ਵੀਰੇ? ਕਿੰਨੇ ਸਾਲ ਹੋ ਗਏ ਤੁਹਾਨੂੰ ਕਮਾਈ ਕਰਦਿਆਂ ਨੂੰ, ਕਿੰਨਾ ਕੁਝ ਬਣਾ ਲਿਆ ਆਪਾਂ, ਗੱਡੀ ਬਣਾ ਲਈ, ਘਰ ਵੀ ਇੰਨਾ ਸੋਹਣਾ ਬਣਾ ਲਿਆ, ਫਿਰ ਵਿਆਹ ਕਿਉਂ ਨਹੀਂ ਕਰਾਉਂਦੇ ਤੁਸੀਂ?
ਕਮੀ ਤਾਂ ਨਹੀਂ ਕਿਸੇ ਚੀਜ਼ ਦੀ ਭੈਣੇ, ਪਰ ਹਜੇ ਕੋਈ ਕੁੜੀ ਦਿਲ ਨੂੰ ਲੱਗੀ ਨਹੀਂ, ਜਦੋਂ ਲੱਗ ਗਈ ਮੈਂ ਕਰਾ ਲੂੰਗਾ।
ਤੁਸੀਂ ਮੈਨੂੰ ਦੱਸੋ ਤਾਂ ਸਹੀ, ਤੁਹਾਨੂੰ ਕਿਹੋ ਜਿਹੀ ਕੁੜੀ ਚਾਹੀਦੀ ਆ? ਆਪਾਂ ਉਹੋ ਜਿਹੀ ਕੁੜੀ ਲੱਭ ਲਾਂਗੇ।
ਬਸ ਭੈਣੇ, ਤੈਨੂੰ ਦੱਸ ਤਾਂ ਦਿੱਤਾ ਵੀ ਕੁੜੀ ਖਾਨਦਾਨੀ ਹੋਵੇ ਤੇ ਮੇਰੀ ਭੈਣ ਨੂੰ ਪਿਆਰ ਕਰਨ ਵਾਲੀ ਹੋਵੇ, ਫੇਰ ਮੈਂ ਕਰਾ ਲੂੰ।
ਪੱਕੀ ਗੱਲ ਹੈ?
ਹਾਂ ਭੈਣੇ।
ਬਸ ਠੀਕ ਆ। ਨਾਲੇ ਵੀਰੇ, ਹਾਂ, ਚਾਚੀ ਨੇ ਨਾ ਦੱਸ ਪਾਈ ਸੀ ਦੋ ਤਿੰਨ ਕੁੜੀਆਂ ਦੀ, ਉਹ ਕਹਿੰਦੀ ਸੀ ਅੱਜ ਫੋਟੋਆਂ ਭੇਜ ਦੂੰ ਮੈਂ।
ਚੱਲ ਠੀਕ ਹੈ, ਤੂੰ ਫੋਟੋ ਮੰਗਵਾ ਕੇ ਨਾ ਦੇਖ ਲਈ, ਮੈਂ ਵੀ ਹੁਣ ਸ਼ਹਿਰ ਜਾਣਾ, ਮੇਰੇ ਕੱਪੜੇ ਕੱਢ ਦੇ।
ਹਾਂ ਹਾਂ ਵੀਰੇ, ਕੱਢ ਦਿੰਦੀ ਆ।
ਚੱਲ ਠੀਕ ਹੈ, ਲੈ ਆ ਫਿਰ।
ਹਾਂ, ਚਲ ਸ਼ੁਕਰ ਆ ਵੀਰੇ ਨੇ ਵਿਆਹ ਲਈ ਹਾਂ ਤਾਂ ਕੀਤੀ।
ਕਿਉਂ ਵੀਰੇ, ਕੁੜੀ ਪਸੰਦ ਆ ਨਾ? ਸੋਹਣੀ ਕਿੰਨੀ ਹੈ।
ਓਏ ਉਹੀ ਖਿੜਖਿੜ ਦੰਦ ਕੱਢੀ ਜਾਂਦੇ ਹੋ, ਮੈਨੂੰ ਵੀ ਦਿਖਾ ਦਿਓ ਫੋਟੋ, ਆਪ ਸੀ ਘੁਸਰ ਮੁਸਰ ਜੀ ਕਰੀ ਜਾਂਦੇ ਹੋ।
ਉਹ ਮੈਨੂੰ ਤਾਂ ਆਪ ਮਾੜੀ ਜਿਹੀ ਫੋਟੋ ਦਿਖਾਈ ਐ ਨੇ ਯਾਰ, ਉਹਦੀ ਫੋਟੋ ਲੈ ਗਈ।
ਉਰੇ ਫੜਾ ਕੁੜੀਏ ਫੋਟੋ, ਫੜਾ ਉਰੇ।
ਕਿਉਂ ਦਿਖਾਵਾਂ ਮੈਂ? ਐਨੀ ਸੋਹਣੀ ਮੇਰੀ ਭਾਬੀ ਆ, ਨਜ਼ਰ ਲਾਉਣੀ ਆ? ਨਾਲੇ ਫੋਟੋ ਮੈਲੀ ਹੋ ਜੂਗੀ।
ਹੋ ਨੇਹਾ, ਉਹ ਮੈਨੂੰ ਮਾੜੀ ਕੁ ਤਾਂ ਦਿਖਾ ਦੇ ਫੋਟੋ, ਫੇਰ ਕੀ ਹੁੰਦਾ, ਐਂ ਥੋੜੀ ਮੈਲੀ ਹੋ ਜੂਗੀ।
ਨਾ ਜੀ, ਜਦੋਂ ਵਿਆਹ ਕੇ ਆ ਗਈ ਨਾ ਭਾਬੀ, ਉਦੋਂ ਦੇਖਿਓ। ਨਾਲੇ ਹਫ਼ਤਾ ਤੱਕ ਤਾਂ ਰਹਿ ਗਿਆ।
ਕੋਈ ਨਾ ਸਾਲਿਓ, ਮੈਂ ਵੀ ਨਹੀਂ ਫੋਟੋ ਦਿਖਾਉਂਦਾ ਜਦੋਂ ਮੇਰਾ ਟਾਈਮ ਆ ਗਿਆ, ਐਂ ਕਰੂੰ ਤੁਹਾਡੇ ਨਾਲ।
ਹਾਂ ਨੇਹਾ, ਦਿਖਾ ਦੇਣਾ ਇਹਨੂੰ ਮਾੜੀ ਜਿਹੀ ਫੋਟੋ। ਸਹੀ ਕਹਿੰਦਾ ਅਨਮੋਲ, ਫੇਰ ਵੀ ਤਾਂ ਇਹਨੇ ਦੇਖਣੀ ਐ।
ਇਹੀ ਤਾਂ ਵੀਰੇ ਮੈਂ ਕਹਿੰਨੀ ਆ, ਹਫ਼ਤਾ ਰਹਿ ਗਿਆ, ਫਿਰ ਦੇਖੀ ਜਾਇਓ, ਘਰੇ ਹੀ ਉਹਨੇ ਛਮ ਛਮ ਕਰਦੇ ਨੇ ਫਿਰਨਾ।
ਉਹ ਕਿਉਂ ਲੜਨ ਬਹਿ ਗਏ ਅਨਮੋਲ? ਤੂੰ ਤਾਂ ਸਿਆਣਾ ਹੈ, ਇਹ ਤਾਂ ਨਿਆਣੀ ਐ।
ਆਹੋ, ਅਖੀਰ 'ਚ ਮੈਨੂੰ ਐਂ ਕਹਿ ਕੇ ਟਾਲ ਦਿਆ ਕਰੋ, ਬੁੜਾ ਹੋ ਗਿਆ ਮੈਂ।
ਬਸ ਕਰਿਆ ਕਰ, ਆ ਵੀਰੇ ਤੋਂ ਬਾਅਦ ਨਾ ਤੇਰਾ ਨੰਬਰ ਹੀ ਲੱਗਣਾ, ਜਿਆਦੇ ਚੰਬਲਿਆ ਫਿਰਦਾ।
ਉਹ ਕੋਈ ਨਹੀਂ, ਚੰਗਾ ਯਾਰ, ਮੈਂ ਤਾਂ ਜਾਣਾ, ਸੌਣ ਚੱਲਿਆ ਮੈਂ ਤਾਂ।
ਆ ਦੇਖ ਲੈ ਵੀਰੇ।
ਉਹ ਨੇਹਾ, ਦੇਖ ਲੈ, ਉਹ ਰੁੱਸ ਗਿਆ ਨਾ, ਦਿਖਾ ਦਿੰਦੀ, ਕਿੱਡੀ ਕੁ ਗੱਲ ਸੀ ਫੋਟੋ।
ਨਹੀਂ ਦਿਖਾਉਣੀ ਵੀਰੇ ਉਹਨੂੰ ਫੋਟੋ, ਕੋਈ ਕੰਮ ਨਹੀਂ ਕਰਾਉਂਦਾ ਮੇਰੇ ਨਾਲ, ਸਾਰਾ ਦਿਨ ਆਵਾਰਾਗਰਦੀ ਕਰਦਾ ਰਹਿੰਦਾ।
ਉਹ ਇੱਕੋ ਜਿਹੇ ਆ ਤੁਸੀਂ ਦੋਨੇ, ਨਾ ਉਹ ਜਿੱਦ ਛੱਡਦਾ ਨਾ ਤੂੰ ਛੱਡਦੀ ਐ। ਮੈਂ ਤਾਂ ਹਾਰ ਜਾਣਾ ਤੁਹਾਡੇ ਮੂਹਰੇ।
ਕੋਈ ਨਹੀਂ ਵੀਰੇ, ਭਾਬੀ ਨੂੰ ਆ ਜਾਣ ਦੋ, ਉਹਨਾਂ ਨੂੰ ਵੀ ਨਾ ਮੈਂ ਆਪਦੇ ਵੱਲ ਹੀ ਕਰ ਲੈਣਾ।
ਉਹ ਤਾਂ ਮੈਨੂੰ ਪਤਾ ਹੀ ਐ ਵੀ ਤੂੰ ਤਾਂ ਹੀ ਤਾਂ ਕਾਹਲੀ ਕਰੀ ਜਾਨੀ ਐ।
ਹਾਂ ਵੀਰੇ, ਹੁਣ ਮੈਂ ਬਹੁਤ ਖੁਸ਼ ਹਾਂ। ਨਾਲੇ ਜੇ ਤੁਸੀਂ ਵਿਆਹ ਲਈ ਹਾਂ ਕਰਤੀ ਨਾ, ਹੁਣ ਤਾਂ ਮੰਮੀ ਪਾਪਾ ਦੀ ਆਤਮਾ ਨੂੰ ਵੀ ਸ਼ਾਂਤੀ ਮਿਲ ਜੂਗੀ।
ਹੁਣ ਤਾਂ ਮੰਮੀ ਪਾਪਾ ਦੇ ਸੁਪਨੇ ਪੂਰੇ ਕਰਤੇ ਨਾ, ਹੁਣ ਤਾਂ ਖੁਸ਼ ਐ।
ਹਾਂ ਵੀਰੇ, ਚੱਲ ਠੀਕ ਹੈ ਵੀਰੇ, ਆ ਮੈਂ ਫੋਟੋਆਂ ਸਾਂਭਦਾ, ਨਾਲੇ ਆਪਾਂ ਕੱਲ ਨੂੰ ਸ਼ਾਪਿੰਗ ਲਈ ਚੱਲਾਂਗੇ।
ਚੱਲ ਠੀਕ ਐ ਭੈਣੇ, ਮੈਂ ਨਾ ਛੁੱਟੀ ਲੈ ਲੂੰਗਾ ਅੱਜ।
ਠੀਕ ਆ।
ਠੀਕ ਐ, ਕਹਿ ਦਿੰਦਾ ਮੰਮਾ ਨੂੰ। ਚੱਲ ਠੀਕ ਐ, ਕੰਮ ਕਰ ਲਾ ਆਪਦਾ।
ਹਾਂ, ਹੁਣ ਵੀਰੇ ਦਾ ਵੀ ਵਿਆਹ ਹੋ ਜਾਊਗਾ, ਉਹ ਨਾਲ ਉਹਦਾ ਵੀ ਚੰਬਲਿਆ ਫਿਰਦਾ।
ਉਹ ਕੀ ਗੱਲ ਹੋ ਗਈ ਡਿੰਪਲ, ਐਨੀ ਜਲਦੀ ਕਾਹਤੋਂ ਬੁਲਾ ਲਿਆ ਤੂੰ ਮੈਨੂੰ?
ਅਨਮੋਲ, ਮੇਰਾ ਰਿਸ਼ਤਾ ਪੱਕਾ ਹੋ ਗਿਆ। ਮੈਂ ਇਹ ਦੱਸਣ ਵਾਸਤੇ ਤੁਹਾਨੂੰ ਇੱਥੇ ਬੁਲਾਇਆ।
ਹੈਂ, ਰਿਸ਼ਤਾ ਪੱਕਾ ਹੋ ਗਿਆ? ਉਹ ਫਿਰ ਪਹਿਲਾਂ ਨਹੀਂ ਦੱਸ ਸਕਦੀ ਸੀ? ਹੁਣ ਕੀ ਫਾਇਦਾ ਫਿਰ ਦੱਸਣ ਦਾ?
ਮੈਨੂੰ ਇਹ ਸੀਗਾ ਕਿ ਸ਼ਾਇਦ ਤੁਹਾਨੂੰ ਪਹਿਲਾਂ ਪਤਾ ਹੋਵੇ,
ਕਿਉਂ, ਰਿਸ਼ਤਾ ਤੇਰਾ ਪੱਕਾ ਹੋਇਆ, ਮੈਨੂੰ ਪਹਿਲਾਂ ਕਿਵੇਂ ਪਤਾ ਲੱਗ ਜੂ?
ਕਿਉਂਕਿ ਉਹ ਰਿਸ਼ਤਾ ਤੁਹਾਡੇ ਵੱਡੇ ਭਰਾ ਟੋਨੀ ਨਾਲ ਹੋਇਆ।
ਹੈਂ, ਵੱਡੇ ਭਰਾ ਟੋਨੀ ਨਾਲ?
ਮੈਂ ਕੀ ਕਰਦੀ ਅਨਮੋਲ, ਉਹ ਤਾਂ ਭੂਆ ਜੀ ਨੇ ਰਿਸ਼ਤਾ ਕਰਵਾਇਆ ਤੇ ਜਦੋਂ ਨੂੰ ਮੈਂ ਨਾ ਕਰਦੀ ਉਦੋਂ ਨੂੰ ਤਾਂ ਉਹਨਾਂ ਨੇ ਹਾਂ ਕਰਤੀ ਸੀ ਰਿਸ਼ਤੇ ਨੂੰ।
ਓਏ ਉਹ ਕਿਵੇਂ ਹਾਂ ਕਰ ਦਿੰਦੇ ਜੇ ਤੂੰ ਨਾ ਕਰ ਦਿੰਦੀ?
ਪਰ ਮੈਂ ਪਿਆਰ ਤਾਂ ਅਨਮੋਲ ਤੁਹਾਨੂੰ ਹੀ ਕਰਦੀ ਆ ਨਾ, ਵਿਆਹ ਚਾਹੇ ਤੁਹਾਡੇ ਭਰਾ ਨਾਲ ਹੋ ਰਿਹਾ।
ਪਿਆਰ? ਉਹ ਕਿਹੜਾ ਪਿਆਰ ਡਿੰਪਲ, ਜਿਹਦੇ 'ਚ ਤੂੰ ਝੂਠੀਆਂ ਸੌਹਾਂ ਖਾਧੀਆਂ ਸੀ?
ਅਨਮੋਲ, ਮੈਂ ਕਿਹੜਾ ਹੁਣ ਵੀ ਮੁੱਕਰ ਰਹੀ ਆ? ਮੇਰੀ ਭਾਵੇਂ ਜਾਨ ਲੈ ਲਾ, ਪਰ ਮੈਂ ਤੈਨੂੰ ਹੀ ਪਿਆਰ ਕਰਦੀ ਆ।
ਜਾਨ? ਉਹ ਜਾਨ ਲੈ ਕੇ ਮੈਂ ਕੀ ਕਰਨੀ ਐ ਜਦੋਂ ਤੂੰ ਕਿਸੇ ਹੋਰ ਦੀ ਅਮਾਨਤ ਐ।
ਜੋ ਕੁਝ ਸਾਡੇ ਵਿਚਕਾਰ ਸੀ, ਕੀ ਉਦੋਂ ਮੈਂ ਤੁਹਾਡੀ ਅਮਾਨਤ ਨਹੀਂ ਸੀ? ਮੈਂ ਇਸ ਰਿਸ਼ਤੇ ਨੂੰ ਇਨਕਾਰ ਕਰ ਦਾਂਗੀ।
ਨਾ ਕੀ ਇਨਕਾਰ ਕਰੇਂਗੀ? ਉਹ ਮੇਰਾ ਵੱਡਾ ਭਰਾ ਤੇ ਇਸ ਰਿਸ਼ਤੇ ਨੂੰ ਮੈਂ ਠੁਕਰਾ ਕੇ ਜਾਣਾ ਅੱਜ।
ਤੂੰ ਠੁਕਰਾ ਕੇ ਜਾਏਗਾ? ਤੇਰੀਆਂ ਅੱਖਾਂ ਦੇ ਵਿੱਚ ਸਾਫ਼-ਸਾਫ਼ ਦਿਖਦਾ ਹੈ ਕਿ ਤੂੰ ਮੈਨੂੰ ਬਹੁਤ ਪਿਆਰ ਕਰਦਾ ਹੈ ਤੇ ਤੂੰ ਮੈਨੂੰ ਕਦੇ ਨਹੀਂ ਛੱਡ ਸਕਦਾ।
ਪਿਆਰ? ਪਿਆਰ ਜਦੋਂ ਕਰਦਾ ਸੀ ਨਾ, ਉਦੋਂ ਕਰਦਾ ਸੀ। ਹੁਣ ਤੂੰ ਮੇਰੇ ਭਰਾ ਦੀ ਅਮਾਨਤ ਹੈ, ਤੈਨੂੰ ਹੀ ਪਤਾ ਇਸ ਗੱਲ ਦਾ।
ਤੂੰ ਕੀ ਸੋਚ ਰਿਹਾ, ਤੇਰੇ ਭਰਾ ਦੀ ਅਮਾਨਤ ਬਣ ਕੇ ਮੈਂ ਤੇਰੀ ਭਾਬੀ ਬਣ ਜਾਵਾਂਗੀ? ਕਦੇ ਵੀ ਨਹੀਂ, ਇਹ ਨਹੀਂ ਕਦੇ ਹੋ ਸਕਦਾ। ਮੈਂ ਸਾਫ਼ ਮਨਾ ਕਰ ਦਾਂਗੀ ਉਹਨਾਂ ਨੂੰ, ਕਿਉਂਕਿ ਮੈਂ ਸਿਰਫ ਤੈਨੂੰ ਪਿਆਰ ਕਰਦੀ ਹਾਂ ਅਨਮੋਲ, ਸਿਰਫ ਤੈਨੂੰ।
ਉਹ ਕਿਉਂ ਪਿੱਛੇ ਪਈ ਹੋਈ ਆ ਮੇਰੇ? ਮੈਂ ਕਿਸੇ ਨੂੰ ਨਹੀਂ ਪਿਆਰ ਕਰਦਾ, ਉਹ ਇੱਕ ਸੁਪਨਾ ਸੀ।
ਕੀ ਕਹਿ ਰਿਹਾ ਅਨਮੋਲ ਤੂੰ, ਕਿ ਤੂੰ ਮੈਨੂੰ ਪਿਆਰ ਨਹੀਂ ਕਰਦਾ?
ਤੈਨੂੰ ਇੱਕ ਵਾਰ ਕਿਹਾ ਸੁਣਿਆ ਨਹੀਂ ਵੀ ਨਹੀਂ ਕਰਦਾ?
ਕਰਦੀ ਆਂ, ਮੈਂ ਤੈਨੂੰ ਪਿਆਰ ਕਰਦੀ ਆਂ, ਅੱਜ ਵੀ ਕਰਦੀ ਆਂ ਤੇ ਅੱਗੇ ਵੀ ਕਰਦੀ ਰਹੂੰਗੀ ਔਰ ਪਾਗਲਪਨ ਦੇ ਹੱਦ ਤੱਕ ਕਰਦੀ ਰਹੂੰਗੀ।
ਉਹ ਕਰੀ ਜਾ, ਮੈਨੂੰ ਕੀ ਸੁਣਾਉਣੀ ਆ? ਤੈਨੂੰ ਇੱਕ ਵਾਰ ਕਹਿਤਾ ਨਾ ਵੀ ਮੈਂ ਪਿਆਰ ਨਹੀਂ ਕਰਦਾ, ਜਾਂ ਵਗ ਜਾ ਇੱਥੋਂ।
ਅਨਮੋਲ, ਜੇ ਮੈਂ ਵਿਆਹ ਕਰਾਉਂਗੀ ਤਾਂ ਸਿਰਫ ਤੇਰੇ ਨਾਲ ਕਰਵਾਉਂਗੀ, ਨਹੀਂ ਤਾਂ ਮੈਂ ਸਾਰੀ ਉਮਰ ਕੁਵਾਰੀ ਬੈਠੀ ਰਹੂੰਗੀ।
ਉਹ ਬੈਠੀ ਰਹਿ, ਮੈਨੂੰ ਕੀ ਕਹਿਣੀ ਆ? ਮੈਂ ਤੈਨੂੰ ਇੱਕ ਵਾਰ ਕਹਿਤਾ ਨਾ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਤੂੰ ਕੁਛ ਮਰਜ਼ੀ ਕਰ।
ਅਨਮੋਲ ਦੇਖ, ਮੇਰੀ ਗੱਲ ਨੂੰ ਮੰਨ, ਜੋ ਕੁਝ ਵੀ ਹੋਇਆ ਉਹਦੇ 'ਚ ਮੈਂ ਰਾਜ਼ੀ ਨਹੀਂ ਆ। ਨਾਲੇ ਵੈਸੇ ਵੀ ਤੇਰਾ ਭਰਾ ਇੱਕ ਬਹੁਤ ਅੱਛਾ ਇਨਸਾਨ ਹੈ, ਉਹਦੇ 'ਚ ਕੋਈ ਕਮੀ ਨਹੀਂ ਆ। ਗੱਲ ਕਰ ਵੀ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਵਿਆਹ ਤਾਂ ਦੇਖ ਡਿੰਪਲ ਤੈਨੂੰ ਕਰਾਉਣਾ ਹੀ ਪਊ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਵਧੀਆ ਹੋਊ ਤੂੰ ਇੱਥੋਂ ਵਗ ਜੇ, ਐਵੇਂ ਕੋਈ ਦੇਖੂ ਅਗਲਾ ਆਖੂ ਇਹ ਤਾਂ ਟੋਨੀ ਦੀ ਘਰ ਵਾਲੀ ਨੂੰ ਖੜਾਈ ਖੜਾ। ਜਾ ਵਗ ਜਾ ਡਿੰਪਲ, ਵਧੀਆ ਰਹੇਂਗੀ, ਦੋਨਾਂ ਦੀ ਭਲਾਈ ਐ ਇਸ 'ਚ।
ਕੋਈ ਨਹੀਂ, ਚਲੇ ਤਾਂ ਜਾਨੀ ਆ ਮੈਂ, ਪਰ ਇੱਕ ਗੱਲ ਯਾਦ ਰੱਖੀ, ਵਿਆਹ ਸਿਰਫ ਤੇਰੇ ਨਾਲ ਹੋਊਗਾ, ਸਮਝ ਆਈ?
ਕੋਈ ਨਹੀਂ,
ਨਹੀਂ ਤਾਂ ਤੂੰ ਮੇਰਾ ਮਰੀ ਦਾ ਮੂੰਹ ਦੇਖੇਂਗਾ।
ਇੱਥੇ ਤੂੰ ਆ ਤੇ ਇੱਥੇ ਮੈਂ ਆ।
ਹਾਂ ਡਿੰਪਲ, ਮੈਨੂੰ ਕਿਵੇਂ ਬੁਲਾਇਆ ਸੀ ਇੱਥੇ? ਮੈਨੂੰ ਲੱਗਦਾ ਤੇਰਾ ਜੀ ਨਹੀਂ ਲੱਗਿਆ।
ਨਹੀਂ, ਉਹ ਗੱਲ ਨਹੀਂ ਹੈ। ਅਸਲ 'ਚ ਨਾ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ, ਇਸ ਕਰਕੇ ਤੁਹਾਨੂੰ ਇੱਥੇ ਬੁਲਾਇਆ ਸੀ।
ਹਾਂ ਹਾਂ, ਜੀ ਸਦਕੇ ਕਰੋ, ਦੱਸੋ ਕੀ ਗੱਲ ਕਰਨੀ ਹੈ?
ਮੈਂ ਇਹ ਕਹਿਣਾ ਚਾਹੁੰਦੀ ਸੀ ਕਿ ਮੈਂ ਹਜੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਕਿਉਂਕਿ ਨਾ ਉਹ
ਕੋਈ ਗੱਲ ਨਹੀਂ ਡਿੰਪਲ, ਤੂੰ ਉਦੋਂ ਹੀ ਕਹਿ ਦਿੰਦੀ, ਜਦੋਂ ਤੇਰਾ ਦਿਲ ਕਰਿਆ ਆਪਾਂ ਉਦੋਂ ਕਰਾ ਲਾਂਗੇ।
ਮੈਂ ਹੁਣ ਤੁਹਾਨੂੰ ਕਿਵੇਂ ਸਮਝਾਵਾਂ?
ਜਿਵੇਂ ਮਰਜ਼ੀ ਸਮਝਾ ਦਿਓ, ਡਾਂਟ ਕੇ ਸਮਝਾ ਦਿਓ ਜਾਂ ਪਿਆਰ ਨਾਲ, ਜਿਵੇਂ ਤੁਹਾਡਾ ਦਿਲ ਕਰਦਾ ਹੈ।
ਮੈਂ ਇਹ ਕਹਿਣਾ ਚਾਹੁੰਦੀ ਸੀ ਕਿ ਤੁਸੀਂ ਕਿਤੇ ਹੋਰ ਵਿਆਹ ਕਰਵਾ ਲਓ।
ਇਹ ਕੀ ਕਹਿ ਰਹੀ ਆ ਤੂੰ ਡਿੰਪਲ, ਕਿਤੇ ਹੋਰ ਵਿਆਹ?
ਜੇ ਮੈਂ ਸੱਚ ਕਹਿ ਰਹੀ ਹਾਂ, ਮੈਂ ਇਹ ਵਿਆਹ ਨਹੀਂ ਕਰਵਾ ਸਕਦੀ।
ਪਰ ਹੋਇਆ ਕੀ ਹੈ, ਇਹ ਤਾਂ ਦੱਸ ਮੈਨੂੰ।
ਸ਼ਾਇਦ ਮੇਰੀ ਕਿਸਮਤ ਦੇ ਵਿੱਚ ਨਾ ਤੁਹਾਡੇ ਨਾਲ ਵਿਆਹ ਕਰਾਉਣ ਦੇ ਸੰਜੋਗ ਹੀ ਨਹੀਂ ਲਿਖੇ।
ਐਂ ਕਿਉਂ ਨਹੀਂ ਲਿਖੇ? ਜਦੋਂ ਤੇਰੇ ਘਰ ਦੇ ਤਿਆਰ ਐ, ਮੇਰੇ ਘਰ ਦੇ ਤਿਆਰ ਐ, ਤੇ ਤੂੰ ਵੀ ਤਿਆਰ ਐ ਤੇ ਮੈਂ ਵੀ, ਫੇਰ ਕਿਉਂ ਨਹੀਂ ਲਿਖੇ?
ਜੀ ਮੇਰੀ ਇੱਕ ਮਜਬੂਰੀ ਹੈ ਕਿ ਮੈਂ ਵਿਆਹ ਕਰਾ ਹੀ ਨਹੀਂ ਸਕਦੀ।
ਕਿਹੜੀ ਮਜਬੂਰੀ ਐ ਤੇਰੀ? ਦੱਸ ਤਾਂ ਸਹੀ ਕਿਹੜੀ ਮਜਬੂਰੀ ਐ? ਚੱਲ ਠੀਕ ਐ, ਨਾ ਬੋਲ। ਉਦੋਂ ਵੀ ਜਦੋਂ ਆਪਣਾ ਰੋਕਾ ਹੋਇਆ ਸੀ, ਉਦੋਂ ਵੀ ਤੇਰੀ ਇਹ ਮਜਬੂਰੀ ਸੀਗੀ ਨਾ?
ਹਾਂਜੀ, ਉਸ ਦਿਨ ਵੀ ਮੇਰੀ ਇਹ ਮਜਬੂਰੀ ਸੀ, ਪਰ ਮੈਂ
ਕਿਉਂ ਕਰਾਇਆ ਸੀ ਰੋਕਾ? ਕਿਉਂ ਦਿਖਾਈ ਸੀ ਰੰਗੀਨ ਜ਼ਿੰਦਗੀ? ਮੇਰੀ ਭੈਣ ਪਤਾ ਕਿੰਨੀ ਖੁਸ਼ ਸੀ ਜਿੱਦੇ ਮੈਂ ਵਿਆਹ ਲਈ ਹਾਂ ਕੀਤੀ ਸੀ।
ਜੀ ਮੈਨੂੰ ਮਾਫ ਕਰ ਦਿਓ, ਪਲੀਜ਼ ਮੈਨੂੰ ਮਾਫ ਕਰ ਦਿਓ।
ਮਾਫ? ਹੁਣ ਮੈਂ ਆਪਦੀ ਭੈਣ ਦੀ ਝੋਲੀ 'ਚ ਖੁਸ਼ੀਆਂ ਦੇ ਬਦਲੇ ਤੇਰੀਆਂ ਮਜਬੂਰੀਆਂ ਪਾਵਾਂ?
ਮੈਨੂੰ ਪਤਾ ਨਹੀਂ ਸੀ ਕਿ।
ਜਦੋਂ ਤੈਨੂੰ ਪਹਿਲੇ ਦਿਨ ਦੇਖਿਆ ਸੀ ਨਾ, ਮੈਨੂੰ ਲੱਗਿਆ ਸੀ ਵੀ ਤੂੰ ਉਹ ਕੁੜੀ ਐ ਜਿਹਦੇ ਨਾਲ ਮੈਂ ਵਿਆਹ ਕਰਾ ਸਕਦਾ।
ਲੇਕਿਨ ਤੁਹਾਨੂੰ ਕੋਈ ਹੋਰ ਵੀ ਤਾਂ ਕੁੜੀ ਮਿਲ ਸਕਦੀ ਆ, ਕੋਈ ਮੈਂ ਹੀ ਤਾਂ ਇਕੱਲੀ ਨਹੀਂ ਨਾ।
ਕੋਈ ਵੀ? ਇਹ ਕੀ ਕਹੀ ਜਾਂਦੇ ਹੋ ਮੈਡਮ? ਪਿਆਰ ਇੱਕ ਨਾਲ ਹੁੰਦਾ ਹੈ, ਤੇ ਹੁਣ ਪਿਆਰ ਕਰਕੇ ਹੁਣ ਕਹਿੰਦੀ ਵਿਆਹ ਕਿਸੇ ਹੋਰ ਨਾਲ ਕਰਾ ਲਓ। ਵਿਆਹ ਕਿਸੇ ਹੋਰ ਨਾਲ ਤੇ ਪਿਆਰ ਕਿਸੇ ਹੋਰ ਨਾਲ।
ਫਿਰ ਮੈਂ ਵੀ ਤਾਂ ਕਿਸੇ ਨਾਲ ਪਿਆਰ ਕਰਦੀ ਆ।
ਪਿਆਰ? ਅੱਛਾ, ਤਾਂ ਇਹ ਗੱਲ ਸੀ। ਫਿਰ ਕਦੋਂ ਕਰਾ ਰਹੀ ਆ ਉਹਦੇ ਨਾਲ ਵਿਆਹ?
ਜਦੋਂ ਵੀ ਵਿਆਹ ਹੋਇਆ, ਤੁਸੀਂ ਉਸ ਵਿਆਹ ਦੇ ਵਿੱਚ ਜ਼ਰੂਰ ਸ਼ਾਮਿਲ ਹੋਵੋਗੇ। ਜਾਣੇ ਅਣਜਾਣੇ ਦੇ ਵਿੱਚ ਜੇ ਮੈਂ ਤੁਹਾਡਾ ਦਿਲ ਦੁਖਾਇਆ ਹੋਵੇ ਨਾ, ਤੇ ਮੈਨੂੰ ਮਾਫ ਕਰਿਓ, ਕਿਉਂਕਿ ਮੈਂ ਵਿਆਹ ਉੱਥੇ ਕਰਾਉਣਾ ਚਾਹੁੰਦੀ ਆ ਜਿਹਨੂੰ ਮੈਂ ਪਿਆਰ ਕਰਦੀ ਆ।
ਅੱਛਾ, ਤੇ ਇਹ ਪਿਆਰ ਨਹੀਂ ਸੀ?
ਜੇ ਮੈਂ ਉਹਦੇ ਨਾਲ ਵਿਆਹ ਨਹੀਂ ਕੀਤਾ, ਜੇ ਮੇਰਾ ਪਿਆਰ ਰਿਸ਼ਤੇ 'ਚ ਨਹੀਂ ਬਦਲਿਆ, ਤਾਂ ਮੇਰਾ ਪਿਆਰ ਭਟਕਦਾ ਰਹਿ ਜਾਊਗਾ।
ਬਸ ਸਮਝ ਗਿਆ, ਮੇਰਾ ਪਿਆਰ ਰਿਸ਼ਤੇ 'ਚ ਨਹੀਂ ਬਦਲ ਸਕਿਆ ਤੇ ਪਰ ਰਹੂਗਾ ਤਾਂ ਪਿਆਰ ਹੀ। I am sorry, best of luck.